ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਚਾਇਤੀ ਚੋਣਾਂ ਦਾ ਜਿਹੜਾ ਬਿਗਲ ਵੱਜਿਆ ਹੋਇਆ, ਉਹਦੇ ਵਿੱਚ ਕਾਫੀ ਕੁਝ ਚਰਚਾਵਾਂ ਜਿਹੜੀਆਂ ਨੇ ਛਿੜੀਆਂ ਹੋਈਆਂ ਨੇ। ਖਾਸ ਕਰਕੇ ਜਿਹੜੇ ਝਾੜੂ ਵਾਲਿਆਂ ਦੇ MLA ਨੇ, ਉਹਨਾਂ ਤੇ ਇਲਜ਼ਾਮ ਲੱਗ ਰਹੇ ਨੇ। ਇਲਜ਼ਾਮ ਵੀ ਨੇ ਤੇ ਤਕਰੀਬਨ ਤਕਰੀਬਨ 70% ਉਹਦੇ ਵਿੱਚ ਸੱਚਾਈ ਵੀ ਹੈ। ਤਿੰਨ ਚਾਰ ਦੇ ਤਾਂ ਨਾਂ ਸਾਹਮਣੇ ਆ ਗਏ। ਇੱਕ ਤਾਂ ਲਾਭ ਸਿੰਘ ਉਗੋਕੇ, ਜਿਹੜਾ MLA ਹੈਗਾ ਹਲਕਾ ਭਦੌੜ ਤੋਂ, ਇੱਕ ਮੌੜਾਂ ਤੋਂ ਹੈ ਜਸਵੀਰ ਸਿੰਘ ਮਾਈਸਰਖਾਨਾ, ਦੋ ਚਾਰ ਹੋਰ ਨੇ। ਜਾਣੀ ਕਿ ਜਿਹੜੀ ਰਿਪੋਰਟ ਹੈ ਸੂਤਰਾਂ ਦੇ ਹਵਾਲੇ ਤੋਂ, ਇਹ ਹੈ ਕਿ ਝਾੜੂ ਵਾਲਿਆਂ ਦੇ ਘੱਟੋ ਘੱਟ 70 MLA ਪਿੰਡਾਂ ਦੇ ਸਰਪੰਚਾਂ ਦੇ ਨਾਲ ਗੱਲਬਾਤ ਕਰਕੇ ਕਰੋੜਾਂ ਰੁਪਈਆ ਕਮਾ ਰਹੇ ਨੇ। ਗੁੰਡਾਗਰਦੀ ਕੀ ਹੈ? ਜਿਹੜਾ ਪਿੰਡ ਰਿਜ਼ਰਵ ਹੁੰਦਾ ਹੈ, ਉਹਨੂੰ ਜਨਰਲ ਕਰ ਦਿੰਦੇ ਨੇ, ਜਿਹੜਾ ਜਨਰਲ ਹੁੰਦਾ ਉਹਨੂੰ ਰਿਜ਼ਰਵ ਕਰ ਦਿੰਦੇ ਨੇ। ਜਾਣੀ ਕਿ ਆਪਣਾ ਉੱਲੂ ਸਿੱਧਾ ਕਰਨ ਵਾਸਤੇ, ਜਾਂ ਜਿਹੜੇ ਲੋਕਾਂ ਦੇ ਕੋਲੇ ਰੁਪਈਆ ਪਿਆ ਵਾਧੂ ਤੇ ਉਹਨਾਂ ਤੋਂ 5-7 ਲੱਖ ਲੈ ਲੈਂਦੇ ਆ। ਜਾਣੀ ਕਿ ਇੱਕ MLA ਘੱਟੋ ਘੱਟ ਮੰਨ ਕੇ ਚੱਲੋ 20-30 ਲੱਖ ਰੁਪਈਆ ਸੌਖੇ ਹੀ ਕਮਾ ਰਿਹਾ। ਹੁਣ ਕਿਸੇ ਵਿਧਾਨ ਸਭਾ ਹਲਕੇ ਵਿੱਚ 50 ਪਿੰਡ ਨੇ, ਕਿਸੇ ਵਿੱਚ 60 ਨੇ, ਕਿਸੇ ਵਿੱਚ 55 ਨੇ। ਜਾਣੀ ਕਿ ਮੰਨ ਕੇ ਚੱਲੋ ਜੇ ਇੱਕ ਪਿੰਡ ਵਿੱਚੋਂ ਵੀ 2-4 ਲੱਖ ਰੁਪਈਆ ਲੈ ਲਿਆ ਤਾਂ ਕਰੋੜਾਂ ਜਾ ਵੜਨਾ ਕੰਮ ਇਹ। ਜਾਣੀ ਕਿ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਕੋਈ ਪਿੰਡ ਵਿੱਚ ਮੈਂਬਰ ਬਣਾਉਣ ਨੂੰ ਤਿਆਰ ਨਹੀਂ ਸੀ। ਇਹ ਸੱਚਾਈ ਹੈ। ਇਸੇ ਕਰਕੇ ਜਿਹੜੀ ਇਹਨਾਂ ਦੀ ਸਰਕਾਰ ਹੈ, 92 MLA ਨੇ ਭਗਵੰਤ ਮਾਨ ਜਾਣੀ ਕਿ ਮੁੱਖ ਮੰਤਰੀ ਸਣੇ। ਹੁਣ ਇਹ 91 ਨੇ ਮੁੱਖ ਮੰਤਰੀ ਤੋਂ ਬਿਨਾਂ। 91 ਦੇ 91 ਵਿੱਚੋਂ ਇੱਕ ਵੀ ਕਿਸੇ ਮੁੱਦੇ ਤੇ ਬੋਲਦਾ ਨਹੀਂ। ਹੁਣ ਭਗਵੰਤ ਮਾਨ ਹਸਪੀਟਲ ਦੇ ਵਿੱਚ ਸੀਗਾ, ਕਿਸੇ ਦੀ ਖਬਰ ਨਹੀਂ ਲੱਗੀ ਵੀ ਇੱਕ ਪਤਾ ਲੈਣ ਗਿਆ ਜਾਂ ਕਿਸੇ ਨੇ ਕੋਈ ਟਵੀਟ ਕੀਤਾ ਹੋਵੇ, ਕਿਸੇ ਨੇ ਪੋਸਟ ਪਾਈ ਹੋਵੇ, ਕੁਝ ਨਹੀਂ ਹੋਇਆ। ਜਾਣੀ ਕਿ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਬਿਲਕੁਲ ਇੱਕ ਮੈਂਬਰ ਹੋਣ ਦਾ ਵੀ ਤਜਰਬਾ ਨਹੀਂ ਸੀ। MLA ਬਣਾਤੇ ਲੋਕਾਂ ਨੇ ਬੇਬਸੀ ਉਸ ਵਕਤ ਬਦਲਾ ਬਦਲਾ ਕਰਕੇ, ਤੇ ਹੁਣ ਇਹ ਲੋਕ ਇੰਨਾ ਕੁ ਲੋਕਾਂ ਨੂੰ ਹਰਾਸਮੈਂਟ ਕਰ ਰਹੇ ਨੇ ਤੇ ਗੁੰਡਾਗਰਦੀ ਕਰ ਰਹੇ ਨੇ। ਪੰਚਾਇਤੀ ਚੋਣਾਂ ਦੇ ਵਿੱਚ ਘੱਟੋ ਘੱਟ 70 MLA ਉਹ ਨੇ ਜਿਹੜੇ ਸ਼ਰੇਆਮ ਤਬਦੀਲੀਆਂ ਕਰ ਰਹੇ ਨੇ। ਜਿਹੜੀਆਂ ਲਿਸਟਾਂ ਆਈਆਂ ਸੀ ਪਹਿਲਾਂ, ਕਿੰਨੇ ਪਿੰਡ ਰਿਜ਼ਰਵ ਨੇ, ਕਿੰਨੇ ਕਿੰਨੇ ਪਿੰਡ ਜਨਰਲ ਨੇ, ਉਹ ਸਾਰੀਆਂ ਚੇਂਜ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਅੱਜ ਜਸਵੀਰ ਸਿੰਘ ਮਾਈਖਾਨਾ ਤੇ ਲਾਭ ਸਿੰਘ ਉਗੋਕੇ, ਇਹ ਤਾਂ ਸਾਹਮਣੇ ਆ ਹੀ ਗਏ ਵੀ ਕਿੱਦਾਂ ਗੰਦ ਪਾ ਰਹੇ ਨੇ। ਮੈਂ ਜਿਹੜੀ ਅੱਜ ਗੱਲ ਕੀਤੀ ਆ ਨਾ, ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਇਹਨਾਂ ਨੂੰ ਤੁਸੀਂ ਵੋਟਾਂ ਪਾ ਕੇ ਬਣਾਇਆ, ਪਰ ਯਾਰ ਮਾੜਾ ਮੋਟਾ ਤਾਂ ਸਾਨੂੰ ਸੰਗ ਸ਼ਰਮ ਚਾਹੀਦੀ ਹੈ, ਕੁਝ ਬੋਲ ਲਈਏ। ਕਿਵੇਂ ਧੜਾ ਧੜ ਇਹ ਪੰਜਾਬ ਦੇ ਪਿੰਡਾਂ ਵਿੱਚ ਸਰਬਸੰਮਤੀਆਂ ਕਰਾ ਕੇ ਕਰੋੜਾਂ ਰੁਪਈਆ ਇਕੱਠਾ ਕਰ ਰਹੇ ਨੇ, ਕਿੱਦਾਂ ਪਿੰਡ ਦੇ ਵਿੱਚ ਕੁਝ ਲੋਕਾਂ ਨੂੰ ਖਰੀਦਣ ਦੀ ਕੋਸ਼ਿਸ਼ ਕਰ ਰਹੇ ਨੇ, ਕਿੱਦਾਂ ਪਿੰਡਾਂ ਦੇ ਵਿੱਚ ਲਿਸਟਾਂ ਚੇਂਜ ਕਰਤੀਆਂ, ਜਨਰਲ ਨੂੰ ਰਿਜ਼ਰਵ ਕਰਤਾ, ਰਿਜ਼ਰਵ ਨੂੰ ਜਨਰਲ ਕਰਤਾ। ਕੀ ਹੋ ਰਿਹਾ ਹੈ? ਜਾਣੀ ਕਿ ਜਿਨ੍ਹਾਂ ਲੋਕਾਂ ਨੂੰ ਕੋਈ ਮੈਂਬਰ ਤੱਕ ਬਣਾਉਣ ਨੂੰ ਤਿਆਰ ਨਹੀਂ ਸੀ, ਉਹ MLA ਬਣ ਕੇ ਹੁਣ ਆਪਣੀ ਮਨਮਰਜ਼ੀ ਕਰ ਰਹੇ ਨੇ। ਮੈਂ ਕਹਿੰਦਾ ਜੇ ਕੋਈ ਮੇਰੇ ਕੋਲੋਂ ਪੁੱਛੇ, ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਜਾਵੇ, ਰਿਟ ਪਾਈ ਜਾਵੇ ਤੇ ਮਾਨਯੋਗ ਅਦਾਲਤ ਨੂੰ ਦੱਸਿਆ ਜਾਵੇ ਕਿ ਆਹ ਭਗਵੰਤ ਮਾਨ ਸਰਕਾਰ ਦੇ 70 MLA ਸ਼ਰੇਆਮ ਸਰਪੰਚਾਂ ਦੇ ਕੋਲੋਂ ਪੈਸੇ ਲੈ ਰਹੇ ਨੇ, ਕਰੋੜਾਂ ਰੁਪਈਆ ਇਕੱਠਾ ਕਰਨਗੇ, ਤੇ ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜਾ ਭਗਵੰਤ ਮਾਨ ਜੁਮਲੇ ਸੁਣਾਉਂਦਾ ਸੀ ਲੋਕਾਂ ਨੂੰ, ਕੀ ਹੁਣ ਭਗਵੰਤ ਮਾਨ ਦੀਆਂ ਅੱਖਾਂ ਫੁੱਟੀਆਂ ਨੇ? ਕੀ ਦੀਂਹਦਾ ਨਹੀਂ ਹੁਣ? ਜਿਹੜੇ ਵੱਡੇ ਵੱਡੇ ਵਾਅਦੇ ਕਰਦੇ ਸੀ ਲੋਕਾਂ ਦੇ ਨਾਲ, ਅਸੀਂ 1 ਰੁਪਈਆ ਨਹੀਂ ਲੈਣਾ। ਆ ਬੀਬੀ ਅਨਮੋਲ ਗਗਨ ਮਾਨ ਜਿਹੜੀ ਹੁਣ ਪਹਿਲਾਂ ਮੰਤਰੀ ਸੀ, ਹੁਣ ਚੱਕ ਕੇ ਪਾਸੇ ਕਰਤੀ। ਤੇ ਕੀ ਹੁਣ ਇਹਨਾਂ ਨੂੰ ਇਹ ਕੁਝ ਦਿਸ ਨਹੀਂ ਰਿਹਾ ਕਿ ਸਾਡੇ MLA ਸ਼ਰੇਆਮ ਪਿੰਡਾਂ ਦੇ ਵਿੱਚ ਧੜੇ ਬਣਾ ਰਹੇ ਨੇ, ਲੜਾਈਆਂ ਪਾ ਰਹੇ ਨੇ, ਡਾਂਗਾਂ ਖੜਕ ਰਹੀਆਂ ਨੇ ਪਿੰਡਾਂ ਦੇ ਵਿੱਚ, ਤੇ ਸ਼ਰੇਆਮ ਕਰੋੜਾਂ ਰੁਪਈਆ ਇਹ ਇਕੱਠਾ ਕਰ ਰਹੇ ਨੇ? ਕੀ ਦੀਂਹਦਾ ਨਹੀਂ? ਸਾਡੇ ਪੰਜਾਬ ਦੇ ਲੋਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਿਹੜੀਆਂ ਸਰਪੰਚੀ ਦੀਆਂ ਚੋਣਾਂ ਨੇ, ਸਿਆਣਪ ਦੇ ਨਾਲ ਲੜੋ ਯਾਰ। ਕਿਉਂ ਕਰੋੜਾਂ ਰੁਪਈਆ ਬੋਲੀਆਂ ਤੇ ਲਾ ਰਹੇ ਹੋ? ਕਿਉਂ ਇੱਕ ਦੂਜੇ ਨਾਲ ਵੈਰ ਪਾ ਰਹੇ ਹੋ? ਕਾਹਦੇ ਲਈ ਕਰ ਰਹੇ ਹੋ? ਥੋੜ੍ਹੀ ਬਹੁਤੀ ਸ਼ਰਮ ਕਰ ਲਓ ਮਾੜੀ ਮੋਟੀ। ਇਹ ਬੇਨਤੀ ਮੈਂ ਤਾਂ ਕੀਤੀ ਹੈ, ਇਹਨਾਂ ਝਾੜੂ ਵਾਲੇ ਜਿਹੜੇ 70 MLA ਪੈਸੇ ਕਮਾ ਰਹੇ ਨੇ, ਇਹਨਾਂ ਤੇ ਕਾਰਵਾਈ ਹੋਵੇ, ਪਰਚੇ ਹੋਣੇ ਚਾਹੀਦੇ ਨੇ ਇਹਨਾਂ ਨੂੰ, ਅਸਤੀਫੇ ਇਹਨਾਂ ਤੋਂ ਮੰਗਣੇ ਚਾਹੀਦੇ ਨੇ। ਭਗਵੰਤ ਮਾਨ ਨੂੰ ਵੀ ਇਹ ਇੱਕ ਬੇਨਤੀ ਹੈ, ਜੇ ਕੋਈ ਇਹਦਾ ਸਲਾਹਕਾਰ ਸੁਣ ਲਵੇ, ਕੋਈ ਮੀਡੀਆ ਇੰਚਾਰਜ ਜਾਂ ਮੀਡੀਆ ਉਹਨਾਂ ਦੀ ਟੀਮ ਕੋਈ ਸੁਣ ਲਵੇ, ਜ਼ਰੂਰੀ ਹੈ ਕੰਟਰੋਲ ਕਰ ਲਓ ਮਾੜਾ ਮੋਟਾ ਯਾਰ, ਕਿਉਂ ਸ਼ਰਮ ਲਾਹੀ ਹੈ ਤੁਸੀਂ?
ਇਹ ਬੇਨਤੀ ਮੈਨੂੰ ਕਰਨੀ ਪਈ। ਅੱਜ ਜਿੰਨੇ ਮੈਸੇਜ ਆਏ, ਪਿੰਡਾਂ ਦੇ ਵਿੱਚੋਂ ਆਏ, ਸ਼ਰੇਆਮ ਲੋਕਾਂ ਨੇ ਫੋਨ ਕੀਤੇ, ਕਹਿਣ ਲੱਗੇ ਇਹ ਗੱਲ ਕਹੋ ਕਿ ਜਿਹੜੇ MLA ਨੇ ਝਾੜੂ ਵਾਲਿਆਂ ਦੇ, ਉਹ ਸ਼ਰੇਆਮ ਸਰਪੰਚਾਂ ਦੇ ਨਾਲ ਸੌਦੇਬਾਜ਼ੀ ਕਰਕੇ ਪਿੰਡਾਂ ਦੀ ਲਿਸਟ ਬਦਲ ਰਹੇ ਨੇ। ਜਿੱਥੇ ਠੀਕ ਲੱਗਦਾ ਉੱਥੇ 5-7 ਲੱਖ ਰੁਪਈਆ ਲੈ ਕੇ ਆਪਣੀ ਮਰਜ਼ੀ ਨਾਲ ਸਰਪੰਚਾਂ ਨੂੰ ਚੋਣਾਂ ਲੜਾ ਰਹੇ ਨੇ। ਕੀ ਇਹ ਗੰਦਗੀ ਨਹੀਂ ਹੈਗੀ? ਜਿਹੜੀਆਂ ਗੱਲਾਂ ਭਗਵੰਤ ਮਾਨ ਨੇ ਕੀਤੀਆਂ ਸੀ ਇਲੈਕਸ਼ਨ ਤੋਂ ਪਹਿਲਾਂ, ਕੀ ਇਹਨਾਂ ਗੱਲਾਂ ਨੂੰ ਭਗਵੰਤ ਮਾਨ ਬਰਦਾਸ਼ਤ ਕਰ ਸਕਦਾ, ਹਾਜ਼ਮ ਕਰੂਗਾ? ਕਿ ਲੋਕਾਂ ਨੂੰ ਤੁਸੀਂ ਬੇਵਕੂਫ ਬਣਾਇਆ ਸੀ? ਇਹ ਬੇਨਤੀ ਮੈਂ ਤਾਂ ਕੀਤੀ ਹੈ ਕਿਉਂਕਿ ਅਸੀਂ ਪੰਜਾਬ ਦੇ ਜਿਹੜੇ ਪਿੰਡ ਨੇ, ਉਹਨਾਂ ਵਿੱਚ ਐਵੇਂ ਨਾ ਪਾਰਟੀਆਂ ਬਣਾਈਏ, ਧੜੇ ਬਣਾਈਏ, ਇਹਨਾਂ ਦਾ ਕੁਝ ਨਹੀਂ ਜਾਣਾ। ਇਹ ਤਾਂ 2.5 ਸਾਲ ਲੰਘ ਗਏ, ਢਾਈ ਕੁ ਹੋਰ ਰਹਿ ਗਏ ਇਹਨਾਂ ਦੇ, ਤਕਰੀਬਨ ਸਵਾ ਕੁ ਦੋ ਸਾਲ ਹੀ ਰਹਿ ਗਏ ਤੇ ਸਭ ਨੇ ਘਰ ਭਰ ਲਏ ਤੇ 2-2.5 ਸਾਲ ਦੇ ਵਿੱਚ ਹੋਰ ਬੜਾ ਕੁਝ ਕਮਾ ਲੈਣਗੇ ਤੇ ਆਮ ਲੋਕਾਂ ਨੂੰ ਬੇਵਕੂਫ ਪਿੰਡਾਂ ਦੇ ਵਿੱਚ ਬਣਾ ਰਹੇ ਨੇ। ਮੈਂ ਕਹਿੰਦਾ ਜਿਹੜੇ ਵੀ ਇਹ 70 MLA ਪੈਸੇ ਕਮਾ ਰਹੇ ਹੋਣਗੇ, ਵੱਧ ਵੀ, ਪਰ ਇੰਨੇ ਕੁ ਤਾਂ ਸਾਹਮਣੇ ਆ ਗਏ। ਇਹਨਾਂ ਤੇ ਕਾਨੂੰਨੀ ਕਾਰਵਾਈ ਹੋਵੇ, ਪਰਚਾ ਹੋਣਾ ਚਾਹੀਦਾ ਇਹਨਾਂ ਤੇ, ਜੁੱਤੀਆਂ ਫੇਰਨ ਉਹਨਾਂ ਦੇ ਚੰਗੀ ਤਰ੍ਹਾਂ ਜਿੱਥੇ ਵੀ ਆਉਂਦੇ ਪਿੰਡਾਂ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।